ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਇੰਦਰਪਾਲ ਸਿੰਘ ਪਮਾਲੀ, Be Positive Punjabi channel ਤੋਂ। ਅੱਜ ਆਪਾਂ ਪ- ਪਮਾਲੀ ਪਿੰਡ ਹੀ ਖੜੇ ਆ। ਜਿਵੇਂ ਆਪਾਂ ਦੇਖਦੇ ਆ ਕਿ ਪੰਜਾਬੀਆਂ ਦਾ ਦਿਲ ਬਹੁਤ ਦਰਿਆ ਵਾ। ਜੇ ਸਿਆਲ ਆਉਂਦੇ ਆ, ਚਾਹ ਦੀ ਲੋੜ ਪੈਂਦੀ, ਚਾਹ ਦੇ ਲੰਗਰ ਲੱਗ ਜਾਂਦੇ ਆ। ਜੇ ਕਿਤੇ ਹ- ਮਾਰ ਪੈਂਦੀ ਆ, ਕੋਈ ਹੜ੍ਹ ਆਉਂਦੇ ਆ, ਤਾਂ ਭੁੱਖਿਆਂ ਨੂੰ ਉਹ ਲੰਗਰ ਛਕਾਇਆ ਜਾਂਦਾ ਵਾ। ਤੇ ਜੇ ਤ- ਗ- ਕਰੀ ਗੱਲ ਗਰਮੀ ਦੀ, ਗਰਮੀ ਤਾਂ ਸੂਰਜ ਆਪਦੀ ਪੂਰੀ ਸਿਖਰ ਤੇ ਆਪਣੀ ਗਰਮੀ ਪਾ ਰਿਹਾ ਵਾ, ਪੂਰਾ ਸੂਰਜ ਆਪਦਾ ਤਪ ਰਿਹਾ ਵਾ, ਪਰ ਉਹ ਲੋਕਾਂ ਨੂੰ ਜੇ ਪਿਆਸ ਲੱਗਦੀ ਆ, ਆਉਂਦੇ ਆਉਂਦੇ ਨੇ ਪਿਆਸ ਲੱਗਦੀ ਆ, ਉਹਨੂੰ ਪਾਣੀ ਦੀ ਰਾਹਤ ਥਾਂ ਥਾਂ ਤੇ ਆ। ਪਾਣੀ ਪੰਜਾਬੀ ਪੰਜਾਬੀ ਸਵੀਲਾਂ ਲਾ ਦਿੰਦੇ ਆ, ਪਾਣੀ ਥਾਂ ਤੇ ਥਾਂ ਥਾਂ ਤੇ ਮਿਲਦਾ। ਜੇ ਲੋਕੀ ਵੀਹ ਵੀਹ ਰੁਪਏ ਨੂੰ ਪਾਣੀ ਵੇਚਦੇ ਪਏ ਲੀਟਰ, ਇੱਥੇ ਪੰਜਾਬੀਆਂ ਦਾ ਦਰਿਆ ਵਾ, ਪਾਣੀ ਦੇ ਵਿੱਚ ਦੁ- ਪਾਣੀ ਦੇ ਵਿੱਚ ਸਵੀਲ ਪਾ ਕੇ, ਮਿੱਠਾ ਪਾ ਕੇ, ਬਣਾ ਕੇ ਦੁੱਧ ਵਧੀਆ ਜਿਹਾ ਸਵੀਲਾਂ ਥਾਂ ਥਾਂ ਤੇ ਮਿਲਦੀਆਂ ਪਈਆਂ ਨੇ ਤੇ ਬੰਦਿਆਂ ਨੂੰ ਰਜਾਇਆ ਜਾਂਦਾ ਵਾ ਤੇ ਪਾਣੀ ਦੀ ਪਿਆਸ ਬੁਝਾਈ ਜਾਂਦੀ ਆ। ਇਸੇ ਇਸੇ ਨੂੰ ਮਾਇਨੇ ਰੱਖਦੇ ਹੋਏ ਸਾਡੇ ਪਿੰਡ ਪਮਾਲੀ ਵਿਖੇ ਵੀ ਲੋਕਾਂ ਨੇ ਲੋਕਾਂ ਨੇ ਆ ਲੋਕਾਂ ਨੇ ਮੁਹਾਰੇ ਹੋ ਕੇ, ਲੋਕਾਂ ਦੇ ਆਪ ਦਾ ਇੱਕ ਇਕਜੁੱਟ ਹੋ ਕੇ ਪਾਣੀ ਦੀ ਛਬੀਲ ਲਾਈ ਆ, ਜਿਹਦੇ ਵਿੱਚ ਨੌਜਵਾਨ ਨੌਜਵਾਨ ਮੁੰਡੇ, ਬੱਚੇ ਤੇ ਆਪਣੇ ਬਜ਼ੁਰਗ ਵੀ ਆ ਤੇ ਮੋਹਤਬਰ ਬੰਦੇ ਬੰਦਿਆਂ ਕਰਕੇ ਸਵੀ ਮੋਹਤਬਰ ਬੰਦੇ ਆ ਜਿਨ੍ਹਾਂ ਨੇ ਪਾਣੀ ਦੀ ਛਬੀਲ ਲਾਈ ਹੋਈ ਆ। ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੋ?
ਹਾਂ ਜੀ, ਠੀਕ ਆ, ਠੀਕ ਆ, ਵਧੀਆ।
ਇਹ ਗੱਲ ਮੰਨਣ ਵਾਲੀ ਆ, ਜੇ ਮੰਨ ਲਓ ਸੂਰਜ ਆਪਦੇ ਸਿਖਰ ਤੇ ਆ, ਗਰਮੀ ਪੂਰੀ ਫੁੱਲ ਪੈਂਦੀ ਆ, ਤੇ ਪੰਜਾਬੀਆਂ ਦਾ ਦਿਲ ਵੀ ਦਰਿਆ ਵਾ, ਕਹਿੰਦੇ ਨੇ ਅਸੀਂ ਸਵੀਲਾਂ ਲਾ ਦੇਣੀ, ਪਾਣੀ ਪਾ ਦੇਣਾ ਕਿੰਨਾ ਇਹ।
ਹਾਂ ਜੀ, ਹਾਂ ਜੀ। ਹਾਂ ਜੀ, ਹਾਂ ਜੀ, ਛਬੀਲਾਂ ਲਾਤੀਆਂ ਸਾਡੇ, ਸਾਰੇ ਹੀ ਚੱਲਦੀਆਂ ਪਿੰਡ 'ਚ।
ਸਾਰੇ ਚੱਲਦੀਆਂ।
ਹਾਂ ਜੀ, ਬਹੁਤ ਚੱਲਦੀਆਂ।
ਲੋਕਾਂ ਨੂੰ ਪਿਆਸਾਂ ਵੀ ਪਿਆਸ ਵੀ ਜ਼ਿਆਦਾ ਨੇ ਲੋਕਾਂ ਦੀ, ਹਨਾ?
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਇਹ ਕੱਲੀ ਚੀਜ਼ ਪੰਜਾਬ 'ਚ ਹੀ ਦੇਖਣ ਨੂੰ ਮਿਲਦੀ ਆ। ਆਪਾਂ ਜੇ ਜਾਈਏ ਕਿਤੇ ਹੋਰ, ਜੇ ਮਤਲਬ ਹੋਰ ਸ਼ਹਿਰ, ਹੋਰ ਪ- ਪੰਜਾਬ ਤੋਂ ਬਾਹਰ ਜਾਂਦੇ ਆ, ਤਾਂ ਸਾਨੂੰ ਪਾ- ਪਾਣੀ ਵੀਹ ਰੁਪਏ ਲੀਟਰ ਮਿਲਣ ਲੱਗ ਜਾਂਦਾ, ਪਰ ਇੱਥੇ ਆਪਾਂ ਪਾਣੀ ਐਂ ਪਿਲਾਉਂਦੇ ਆ, ਵਿੱਚ ਦੁੱਧ ਵੀ ਮਿਲਾ ਦਿੰਦੇ ਆ, ਮਿੱਠਾ ਵੀ ਪਾਉਂਦੇ। ਮਿੱਠਾ ਦੇਖੀ ਜਾਵੇ ਸੱਠ ਰੁਪਏ ਕਿਲੋ ਮਿਲਦਾ ਪਿਆ ਵਾ। ਲੋਕੀ ਕੋਈ ਇੱਕ ਰੁਪਏ ਦੀ ਚੀਜ਼ ਨਹੀਂ ਦਿੰਦੇ, ਪਰ ਪੰਜਾਬੀ ਆ ਜਿਹੜੇ, ਪਰ ਉਹ ਇੰਨਾ ਕੁਝ ਬਣਾ ਕੇ ਕਿਵੇਂ ਦੇ ਦਿੰਦੇ? ਦਰਿਆ ਦਾ ਦਿਲ ਕਿਵੇਂ ਆ?
ਹਾਂ ਜੀ, ਹਾਂ ਜੀ, ਦਿਲ ਦਰਿਆ ਸਾਡਾ। ਕੋਈ ਵੀ ਆ ਜਾਵੇ, ਪਾਣੀ ਅਸੀਂ ਪਿਆਉਣਾ ਹੀ ਪਿਆਉਣਾ ਸਭ ਨੂੰ।
ਹੂੰ।
ਹਾਂ ਜੀ।
ਹੋਰ ਵਿਚਾਰ ਕੋਈ ਦੇਣਾ ਚਾਹੁੰਦੇ ਹੋ ਤੁਸੀਂ ਕੁਛ?
ਨਾ, ਬਸ।
ਹਾਂਜੀ, ਆ ਮੁੰਡੇ ਆਪਣੇ ਲੱਗੇ ਹੋਏ ਆ, ਰਾ- ਰਾਜੂ ਵੀਰ ਜੀ ਹੁਣੀ ਤੇ ਆ ਬਾਈ ਜੀ ਨਾਲ ਬਾਈ ਨਾਲ ਗੱਲ ਕਰ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯਾਰ, ਪੰਜਾਬੀਆਂ ਦਾ ਦਰਿਆ ਹੁੰਦਾ ਵਾ ਤੇ ਇਹ ਆਪਾਂ ਜੇ ਮੰਨ ਲਓ ਭੁੱਖਿਆਂ ਨੂੰ ਲੋੜ ਪੈਂਦੀ ਲੰਗਰ ਦੀ, ਅਸੀਂ ਉੱਥੇ ਲੰਗਰ ਲੈ ਜਾਂਦੇ ਆ।
ਇਹ ਸਿਰਫ ਪੰਜਾਬ ਹੀ ਆ ਜੋ ਇਹ ਕੰਮ ਦੀ ਪਹਿਲ ਕਰਦਾ।
ਹੂੰ
ਕਿਤੇ ਵੀ ਫਲੱਡ ਆਵੇ, ਕਿਤੇ ਵੀ ਕੁਛ ਹੋਵੇ, ਉੱਥੇ ਪੰਜਾਬ ਦਾ ਸਾਨੂੰ ਹਰੇਕ ਬੰਦਾ ਮਿਲੂਗਾ ਸੇਵਾ ਕਰਨ ਵਾਸਤੇ, ਹਰੇਕ ਬੰਦਾ ਮਿਲੂਗਾ।
ਹੂੰ
ਫੇਰ ਵੀ ਪੰਜਾਬ ਨੂੰ ਗਵਰਨਮੈਂਟਾਂ ਥੱਲੇ ਲਾਈ ਜਾਂਦੀਆਂ ਨੇ ਵੀ ਪੰਜਾਬ ਕੋ ਕਰਦਾ ਨਹੀਂ, ਇਹ ਫਲਾਨਾ ਨਹੀਂ ਕਰਦਾ, ਇਹ ਆਤੰਕਵਾਦੀ ਆ, ਫਲਾਨੇਵਾਦੀ ਆ। ਇਹ ਇਹਦਾ ਦੇ ਦੇ ਵੀ ਸੇਵਾ ਵੀ ਕਿੰਨੀ ਕਰਦੇ ਆ ਇਹ।
ਹਾਂਜੀ।
ਇੰਨੀ ਸੇਵਾ ਨਾ ਤਾਂ ਕਿਸੇ ਨੇ ਕਰੀ ਆ ਕਿਤੇ, ਕਿਤੇ ਚਲਾ ਜਾ, ਪੰਜਾਬ ਵਰਗੀ ਸੇਵਾ ਨਹੀਂ ਕਰ ਸਕਦਾ ਕੋਈ।
ਹੂੰ।
ਤੇ ਦੇਖਿਆ ਤੁਸੀਂ ਤਾਂ ਤੁਸੀਂ ਕਿਹਾ ਕਿ ਪੰਜਾਬੀਆਂ ਨੂੰ ਪੰਜਾਬੀ ਤੱਕ ਇਹ ਇੱਕ ਆਪਾਂ ਹੋਰ ਦੇਖੀਏ ਕਿ ਪੰਜਾਬੀਆਂ ਨੂੰ ਇਹ ਜੇ ਅੱਤਵਾਦੀ ਤਾਂ ਕਿਹਾ ਜਾਂਦਾ, ਪਰ ਜੋ ਛਬੀਲਾਂ ਲੱਗਦੀਆਂ, ਜੋ ਲੰਗਰ ਲੱਗਦੇ ਆ, ਉਹ ਉਹ ਪੰਜਾਬੀ ਨੂੰ ਕੋਈ ਨਹੀਂ ਚੱਕਦਾ।
ਉਹ ਪੰਜਾਬ ਉਹੀ ਤਾਂ ਕਹਿੰਦਾ, ਬੋਲਦੇ ਨਹੀਂ ਕੋਈ ਲਫ਼ਜ਼ ਹੀ ਨਹੀਂ ਬੋਲਦਾ ਕੋਈ ਪੰਜਾਬੀ।
ਹੂੰ
ਸਾਹਮਣੇ ਉਹ ਵੀ ਦੱਸਣਾ ਚਾਹੀਦਾ ਵੀ ਪੰਜਾਬ ਵਾਲੇ ਬਾਹਰ ਫੋਰਨ ਤੇ ਦੇਖ ਲਓ, ਗੋਰੇ ਹੁਣ ਖੁਦ ਕਹਿ ਰਹੇ ਆ, ਇੱਕ ਪੰਜਾਬ ਦੇ ਸਿੱਖ ਹੀ ਆ ਜਿਹੜੇ ਦੁਨੀਆ ਨੂੰ ਬਚਾ ਰਿਹਾ, ਲੰਗ ਭੁੱਖਾਂ ਨੂੰ ਲੰਗਰ ਖਵਾ ਰਹੇ ਆ।
ਹੂੰ
ਇੱਕ ਸਿਰਫ ਪੰਜਾਬ ਦੇ ਸਿੱਖ ਕੌਮ ਆ ਜਿਹੜੀ ਇਹ ਕੰਮ ਕਰ ਰਹੀ ਆ।
ਇਹ ਸੇਵਾ ਆਪਾਂ ਕਦੋਂ ਇਹ ਕਿੰਨੇ ਵਜੇ ਸ਼ੁਰੂ ਕਰਤੀ ਸੀਗੀ?
ਇਹ ਦਸ ਵਜੇ ਸ਼ੁਰੂ ਕਰਤੇ ਸੀਗੇ ਜੀ।
ਦਸ ਵਜੇ ਸ਼ੁਰੂ ਕਰਤੀ।
ਹਾਂ, ਪੂਰੇ ਦਸ ਵਜੇ।
ਕਿੰਨੇ ਵਜੇ ਮੁਤਾਬਕ ਕਿੰਨੇ ਵਜੇ ਤੱਕ ਚੱਲੂਗੀ?
ਇਹ ਸ਼ਾਮ ਨੂੰ ਚਾਰ ਪੰਜ ਵਜੇ ਤੱਕ, ਬਾਕੀ ਉਹਦਾ ਹੁਕਮ ਆ ਜੀ ਜਿੰਨਾ ਤੇ ਚੱਲੂ।
ਉਹਦਾ ਹੁਕਮ ਹੈ ਜੀ। ਇਹ ਇੰਨੀ ਗਰਮੀ ਹੈ, ਜੇ ਆਪਾਂ ਦੇਖੀ ਇੰਨੀ ਗਰਮੀ ਪੈਂਦੀ ਪਈ ਹੈ।
ਗਰਮੀ ਸੇਵਾ ਕਰਨ ਨੂੰ ਲੱਗਦੀ ਨਹੀਂ ਆ ਜੀ, ਅਸੀਂ ਖੁਦ ਬਜ਼ੁਰਗਾਂ ਪੂਰੇ, ਮੇਰੀ ਸੱਤਰ ਸਾਲ ਦੀ ਉਮਰ ਹੋ ਗਈ, ਲੱਗਦੀ ਨਹੀਂ ਗਰਮੀ।
ਅੱਛਾ ਜੀ। ਇਹ ਲੋਕਾਂ ਤਾਂ ਏਸੀ 'ਚ ਨਿਕਲਣੇ ਦੇ ਕਮਰੇ ਬਾਹਰ ਬਾਹਰ ਨਿਕਲਦੇ ਆ, ਤੁਹਾਨੂੰ ਗਰਮੀ ਲੱਗਦੀ ਹੈ, ਪਰ ਤੁਸੀਂ ਇੰਨੀ ਧੁੱਪ ਵਿੱਚ, ਇੰਨੀ ਗਰਮੀ 'ਚ
ਅਸੀਂ ਆਪ ਨਹੀਂ ਬਾਹਰ ਨਿਕਲਦੇ ਸੀ, ਅੱਜ ਪਤਾ ਨਹੀਂ ਕੀ ਕਿਰਪਾ ਪ੍ਰਮਾਤਮਾ ਨੇ ਕਰੀ ਆ, ਬਸ ਹੈ ਹੀ ਨਹੀਂ, ਭੋਰਾ ਵੀ ਨਹੀਂ ਦਿਲੋਂ ਜੀਵ ਨਹੀਂ ਕਰਦਾ ਅੰਦਰ ਜਾਣ ਨੂੰ, ਕੋਲੇ ਘਰ ਆ।
ਸਹੀ ਹੈ।
ਹਾਂ, ਇੰਨੀ ਸ਼ਕਤੀ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਪ੍ਰਮਾਤਮਾ ਨੇ ਐਡੀ ਸ਼ਕਤੀ ਦਿੱਤੀ ਆ ਸਿੱਖਾਂ ਨੂੰ।
ਹਾਂਜੀ, ਆ ਆਪਣੇ ਸੇਵਾਦਾਰ ਹੁਣੀ ਲੱਗੇ ਹੋਏ ਆ ਭਾਈ, ਮਿੱਠਾ ਮੁੱਠਾ ਘੋਲੀ ਜਾਂਦੇ ਵਧੀਆ ਤਰੀਕੇ ਨਾਲ।
ਹਾਂਜੀ ਹਾਂਜੀ, ਵਾਹਿਗੁਰੂ ਜੀ ਬਹੁਤ ਵਧੀਆ ਮਿੱਠਾ ਘੋਲ ਰਿਹਾ, ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਜਲਦੀ ਸੇਵਾ ਚੱਲ ਰਹੀ ਆ।
ਅੱਛਾ ਜੀ। ਹਾਂ,
ਪਰਮਾਤਮਾ ਇੱਦਾਂ ਚੜ੍ਹਦੀ ਕਲਾ 'ਚ ਰੱਖੇ।
ਇੱਕ ਸਵੀਲ ਦਾ ਕਿੰਨਾ ਕੁ ਮਿੱਠਾ ਲੱਗ ਜਾਂਦਾ, ਕਿੰਨੀ ਖੰਡ ਲੱਗ ਜਾਂਦੀ ਹੈ ਪਤਾ ਕੁਛ?
ਇੱਕ ਛਬੀਲ ਦੇ ਵਿੱਚ ਲੱਗ ਜਾਂਦਾ ਤਕਰੀਬਨ ਤਿੰਨ ਤੋਂ ਚਾਰ ਕੁਇੰਟਲ ਦੇ ਵਿੱਚ ਵਿੱਚ, ਤਿੰਨ ਤੋਂ ਚਾਰ ਕੁਇੰਟਲ ਦੇ ਵਿੱਚ ਵਿੱਚ ਮਿੱਠਾ ਲੱਗ ਜਾਂਦਾ।
ਤਿੰਨ ਤੋਂ ਚਾਰ ਕੁਆਂਟਲ ਲੱਗ ਜਾਂਦਾ, ਜਾਣੀ ਕਿ ਚਾਰ ਸੌ।
ਹਾਂਜੀ ਹਾਂਜੀ ਹਾਂਜੀ,
ਜੇ ਚਾਰ ਸੌ ਡਿਵਾਈਡ ਕਰੀਏ ਸੱਠ ਤੇ, ਤੇ ਸੱਠ ਚੌਕਾ ਛੇ ਚੌਕਾ, ਜਾਣੀ ਕਿ ਮੈਂ ਨਾ ਤਿੰਨ ਚਾਰ ਹਜ਼ਾਰ ਦੀ ਖੰਡ ਹੀ ਲੱਗ ਜਾਂਦੀ ਹੈ ਨਾ ਜੀ।
ਆਰਾਮ ਨਾਲ ਲੱਗ ਜਾਂਦੀ ਹੈ ਜੀ। ਗੁਰੂ ਮਹਾਰਾਜ ਦੀ ਬਖਸ਼ਿਸ਼ ਆਪਣਾ ਵੀ ਆਈ ਜਾਂਦਾ ਜੀ, ਸੰਗਤ ਦਾ ਪੈਸਾ ਸੰਗਤ ਦੇ ਪੈਸੇ ਨਾਲ ਹੀ ਆਈ ਜਾਂਦਾ ਸਾਰਾ ਕੁਛ, ਸੰਗਤ ਦੇ ਪੈਸੇ ਨਾਲ ਹੀ ਚੱਲੀ ਜਾਂਦਾ ਸਾਰਾ ਕੁਛ।
ਹੂੰ ਇਹ ਇੰਨੀ ਮਿਹਰ ਕਿਵੇਂ ਹੋ ਜਾਂਦੀ ਹੈ? ਤੁਸੀਂ ਅੱਜ ਬੈਠੇ ਹੋ ਨਾ, ਚਲੋ ਆਏ ਨਾ, ਇੰਨੀ ਧੁੱਪ ਆ, ਇੰਨੀ ਗਰਮੀ ਪੈਂਦੀ ਪਈ ਆ, ਉਹ ਬੱਚੇ ਵੀ ਦੇਖੋ, ਬੱਚੇ ਵੀ ਲੱਗੇ ਹੋਏ ਆ, ਇਹਨਾਂ ਨੂੰ ਕੀ ਹੈ ਜੇ ਜੋਸ਼ ਪੈਦਾ ਹੋ ਜਾਂਦਾ ਵਾ ਕਿ ਇਹਨਾਂ ਧੁੱਪ ਤਾਂ ਛਾਂ ਕੁਛ ਨਹੀਂ ਦਿੰਦੀ।
ਤੇ ਗੁਰੂ ਮਹਾਰਾਜ ਦੀ ਬਖਸ਼ਿਸ਼ ਹੀ ਆ ਜੀ, ਜਿਹਦੀ ਉਹਦੀ ਕਿਰਪਾ ਸਦਕਾ ਹੀ ਆ, ਨਾ ਕਿਸੇ ਨੂੰ ਧੁੱਪ ਲੱਗਦੀ ਨਾ ਕਿਸੇ ਹੋਰ।
ਹੂੰ
ਇੱਥੇ ਹਰ ਇੱਕ ਸੇਵਾ ਕਰਨ ਨੂੰ ਚਾਹਵਾਨ ਆ, ਨਹੀਂ ਤਾਂ ਬਾਹਰ ਸਟੇਟ ਤੋਂ, ਪੰਜਾਬ ਤੋਂ ਬਾਹਰ ਚਲੇ ਜਾਓ, ਪਾਣੀ ਦੀ ਬੋਤਲ ਤੁਸੀਂ ਦੱਸਿਆ ਨਾ ਵੀਹ ਰੁਪਏ ਲੀਟਰ ਹੋ ਜਾਂਦੀ ਹੈ।
ਕਿਆ ਹੋ ਜਾਂਦਾ? ਹੂੰ
ਇੱਕ ਪੰਜਾਬ ਹੀ ਏਦਾਂ ਦਾ ਹੈਗਾ ਆਪਣਾ ਪੰਜਾਬ, ਜਿੱਥੇ ਫ੍ਰੀ ਆਫ ਜਲ ਦੀ ਕੋਸਟ ਕੋਈ ਨਹੀਂ ਲਈ ਜਾਂਦੀ, ਸੇਵਾ ਵਾ, ਸਿਰਫ ਸੇਵਾ ਦੀ ਭਾਵਨਾ ਤੇ ਆ।
ਠੀਕ, ਬਹੁਤ ਬਹੁਤ ਧੰਨਵਾਦ ਜੀ। ਆਪਾਂ ਉਹ ਮਿਲਦੇ ਆ ਮਨੇ ਸੇਵਾਦਾਰ ਨੂੰ, ਜਿਹੜੇ ਮਾਈਕ ਤੇ ਤਾਂ ਬਹੁਤ ਕੁਝ ਬੋਲ ਰਹੇ ਨੇ ਹੈ, ਉਹ ਠੋਡੀ ਸਾਹਿਬ ਮਾਈਕ ਤੇ ਲੱਗੀ ਹੋਈ ਹੈ ਜੀ।
ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੇ ਹੁਣ ਮ- ਬੈਠੇ ਤੇ ਧੁੱਪੇ ਹੋਏ ਨਾ, ਉੱਪਰ ਕੋਈ ਪੜਦਾ ਤਾਂ ਹੋਰ।
ਹਾਂਜੀ। ਨਾ ਜੀ, ਮਹਾਰਾਜ ਦੀ ਕਿਰਪਾ, ਸਾਨੂੰ ਧੁੱਪ ਹੀ ਨਹੀਂ ਲੱਗਦੀ।
ਅੱਛਾ ਜੀ।
ਹਾਂਜੀ, ਜਾਤਾਂ ਪਾਤਾਂ ਤੋਂ ਉੱਠ ਕੇ ਅਸੀਂ ਸੇਵਾ ਕਰਦੇ ਆ ਤਾਂ ਕਿ ਸਾਰੀ ਦੁਨੀਆ ਨੂੰ ਸ਼ਾਂਤੀ ਮਿਲੇ।
ਹਾਂਜੀ।
ਇੰਨੀ ਧੁੱਪ ਦੇ ਬਾਵਜੂਦ ਵੀ ਸੇਵਾਦਾਰ ਜ਼ੋਰ ਨਾਲ ਜ਼ੋਰ ਜ਼ੋਰ ਨਾਲ ਸੇਵਾ ਕਰ ਰਹੇ ਨੇ। ਮਾਲਕ ਦੀ ਕਿਰਪਾ ਵੀ ਸਾਨੂੰ ਧੁੱਪ ਹੀ ਲੱਗਦੀ। ਸਵੇਰੇ ਛੇ ਵਜੇ ਤੋਂ ਨੌਜਵਾਨ ਲੱਗੇ ਨੇ, ਸ਼ਾਮ ਦੇ ਪੰਜ ਵਜੇ ਤੱਕ ਚੱਲਣ ਲੱਗਾ ਇਹ ਕੰਮ।
ਤੇ ਆ ਬਾਈ ਨੇ ਬਹੁਤ ਹੀ ਪਿਆਰੀ ਗੱਲ ਕੀਤੀ ਕਿ ਜਾਤ ਪਾਤ ਤੋਂ ਉੱਪਰ ਉੱਠ ਕੇ ਯਾਨੀ ਗੱਲਾਂ ਬਾਤਾਂ 'ਚ ਗੱਲ ਨਿਕਲ ਆਉਂਦੀ ਆ ਕਿ ਜੇ ਜਾਤ ਪਾਤ, ਬਾਈ ਦੇਖੋ, ਆਪਾਂ ਹੁਣ ਜਿਹੜਾ ਪਾਣੀ ਪੀਂਦਾ, ਪਾ- ਪਿਆਸ ਤਾਂ ਸਾਰਿਆਂ ਨੂੰ ਲੱਗਦੀ ਆ। ਇਹ ਤਾਂ ਨਹੀਂ ਪਿਆਸ ਇਕੱਲੇ ਸਿੱਖ ਨੂੰ ਲੱਗਦੀ ਆ, ਇਕੱਲੇ ਹਿੰਦੂ ਨੂੰ ਲੱਗਦੀ ਆ। ਪਿਆਸ ਤਾਂ ਸਿੱਖ, ਪਾਣੀ ਤਾਂ ਸਿੱਖ ਨੂੰ ਵੀ ਚਾਹੀਦਾ, ਹਿੰਦੂ ਨੂੰ ਵੀ ਪੀਣਾ ਵਾ, ਈਸਾਈ ਨੂੰ ਵੀ ਪੀਣਾ, ਮੁਸਲਮਾਨ ਨੂੰ ਵੀ ਪੀਣਾ ਵਾ। ਇਹ ਬਿਨਾਂ ਭੇਦਭਾਵ ਦੇ ਆਪਾਂ ਆਪਾਂ ਜਲ ਛਕਾਉਂਦੇ ਆ ਕਿ ਨਹੀਂ ਜੀ?
ਹਾਂਜੀ, ਬਿਲਕੁਲ ਜੀ, ਕੋਈ ਭੇਦਭਾਵ ਨਹੀਂਗਾ।
ਹੂੰ
ਸਾਰੇ ਵੀਰ, ਬਜ਼ੁਰਗ, ਭੈਣਾਂ, ਮਾਤਾਵਾਂ ਸਾਰੇ ਆ ਕੇ ਇੱਥੇ ਜਲ ਛਕਦੇ ਤੇ ਪਾਣੀ ਲੈ ਕੇ ਜਾਂਦੇ ਆਪਣੇ ਘਰਾਂ ਨੂੰ।
ਇਹ ਘਰਾਂ ਨੂੰ ਵੀ ਲੈ ਜਾਂਦੇ ਆ।
ਹਾਂਜੀ ਹਾਂਜੀ, ਖੁੱਲਾ ਜਲ ਚੱਲ ਰਿਹਾ। ਮਹਾਰਾਜ ਦੀ ਕਿਰਪਾ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੀ, ਸਾਡੇ ਸਾਰੇ ਨੌਜਵਾਨ ਤਨ ਦੇਹੀ ਮਨ ਨਾਲ ਸੇਵਾ ਕਰ ਰਹੇ ਨੇ।
ਹੂੰ ਇਹ ਕਮਾਲ ਹੋ ਜਾਂਦੀ ਆ ਸ- ਇਹ ਦੋਸਤੋ, ਜਦੋਂ ਇਹੋ ਜਿਹੇ ਬੰਦੇ ਦਾ ਭਾਈਚਾਰਾ ਦੇਖੀਦਾ, ਆਪਸ ਵਿੱਚ ਸਿੱਖ ਭਾਈਚਾਰਾ ਉਹ ਮਿਲ ਕੇ, ਬੱਚੇ ਮਿਲ ਕੇ, ਬੁੱਢੇ ਮਿਲ- ਬਜ਼ੁਰਗ, ਨੌਜਵਾਨ ਮਿਲ ਕੇ ਸੇਵਾ ਕਰਦੇ ਨੇ, ਆਉਂਦਿਆਂ ਦੇ ਰਾਹੀਆਂ ਦੀ ਪਿਆਸ ਬੁਝਾਉਂਦੇ ਆ। ਇਹ ਚੀਜ਼ਾਂ ਸਿਰਫ ਪੰਜਾਬ 'ਚ ਦੇਖਣ ਨੂੰ ਮਿਲਦੀਆਂ ਨੇ, ਹਰ ਥਾਂ ਤੇ ਛਬੀਲਾਂ ਲੱਗਦੀਆਂ ਨੇ, ਠੀਕ ਹੈ। ਤੇ ਇਹ ਚੀਜ਼ਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ, ਪੰਜਾਬ ਦਾ ਸੱਭਿਆਚਾਰ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ। ਤੇ ਫਿਰ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਵਿੱਚ। ਤੁਹਾਡਾ ਇੰਦਰਪਾਸੀ ਪਮਾਲੀ, Be Positive Punjabi channel ਤੋਂ।